ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਕਰੰਟ ਅਫੇਅਰ, ਪੰਜਾਬੀ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਸੱਭਿਆਚਾਰ ਵਿੱਚ ਅੱਜ ਅਸੀਂ ਗੱਲ ਕਰਾਂਗੇ ਲੋਕ ਗਹਿਣਾ। ਲੋਕ ਗਹਿਣੇ ਪੰਜਾਬੀ ਸੱਭਿਆਚਾਰ ਚੋਂ ਵਿਸਰ ਚੁੱਕੇ ਹਨ। ਉਹਨਾਂ ਵਿਸਰ ਚੁੱਕੇ ਗਹਿਣਿਆਂ ਦੀ ਗੱਲ ਕਰਦੇ ਹਾਂ ਕਿ ਗਹਿਣੇ ਕਿੱਥੇ-ਕਿੱਥੇ ਪਾਏ ਜਾਂਦੇ ਹਨ। ਸਾਡੇ ਪੰਜਾਬੀ ਸੱਭਿਆਚਾਰ ਵਿੱਚ ਲੋਕ ਗਹਿਣਿਆਂ ਦੀ ਬੜੀ ਮਹੱਤਤਾ ਹੈ। ਗਹਿਣੇ ਕੇਵਲ ਔਰਤਾਂ ਹੀ ਨਹੀਂ, ਸਗੋਂ ਮਰਦ ਵੀ ਪਹਿਨਦੇ ਹਨ ਤੇ ਸੋਨੇ ਦੇ ਗਹਿਣਿਆਂ ਦੀ ਪ੍ਰਕਿਰਤੀ ਗਰਮ ਹੁੰਦੀ ਹੈ। ਗਹਿਣੇ ਔਰਤਾਂ ਤੇ ਮਰਦ ਆਪਣੀ ਸੁੰਦਰਤਾ ਵਧਾਉਣ ਦੇ ਲਈ ਪਹਿਨਦੇ ਹਨ। ਸੋਨੇ, ਚਾਂਦੀ ਤੇ ਕਈ ਹੋਰ ਧਾਤਾਂ ਦੇ ਗਹਿਣੇ ਹੁੰਦੇ ਹਨ। ਚਾਂਦੀ ਦੇ ਗਹਿਣਿਆਂ ਦੀ ਪ੍ਰਕਿਰਤੀ ਠੰਡੀ ਹੁੰਦੀ ਹੈ, ਸੋਨੇ ਦੇ ਗਹਿਣਿਆਂ ਦੀ ਪ੍ਰਕਿਰਤੀ ਗਰਮ ਤੇ ਚਾਂਦੀ ਦੇ ਠੰਡੀ ਹੁੰਦੀ ਹੈ। ਚਾਂਦੀ ਦੇ ਗਹਿਣੇ ਆਮ ਤੌਰ ਤੇ ਪੈਰਾਂ ਵਿੱਚ ਪਾਏ ਜਾਂਦੇ ਹਨ। ਲੋਕ ਗਹਿਣਿਆਂ ਕਈ ਪ੍ਰਕਾਰ ਦੇ ਹੁੰਦੇ ਹਨ। ਲੋਕ ਗਹਿਣੇ ਕਈ ਤਰ੍ਹਾਂ ਦੇ ਹੁੰਦੇ ਹਨ। ਸਰੀਰ ਤੇ ਜਿੱਥੇ-ਜਿੱਥੇ ਲੋਕ ਗਹਿਣੇ ਧਾਰਨ ਕੀਤੇ ਜਾਂਦੇ ਹਨ, ਉਸ ਦੇ ਬਾਰੇ ਗੱਲਬਾਤ ਕਰਦੇ ਹਾਂ। ਸੋਨਾ ਮੋਤੀ, ਇਸ ਵਿੱਚ ਕੀ ਆਉਂਦਾ ਹੈ ਜੀ? ਕੱਚ, ਲਾਲ ਮੋਤੀ, ਸੋਨਾ ਤੇ ਮੇਖਾਂ। ਸਿਰ ਦੇ ਗਹਿਣਿਆਂ ਦੀ ਗੱਲ ਕਰੀਏ ਤਾਂ ਠੂਠੀ, ਸੱਗੀ ਫੁੱਲ ਤੇ ਕਲਿੱਪ। ਸੱਗੀ ਫੁੱਲ ਤੋਂ ਬਿਨਾਂ ਦੁਲਹਨ ਦਾ, ਲਾੜੀ ਦਾ ਸ਼ਿੰਗਾਰ ਅਧੂਰਾ ਸਮਝਿਆ ਜਾਂਦਾ ਸੀ। ਮੱਥੇ ਦੇ ਗਹਿਣੇ ਚੰਦ, ਬਿੰਦੀਆਂ, ਦੌਣੀ ਆਦਿ। ਤੇ ਨੱਕ ਦੇ ਗਹਿਣੇ ਕਿਹੜੇ ਕਿਹੜੇ ਨੇ? ਲੌਂਗ, ਨੱਥ, ਕੋਕਾ, ਬਲਾਕ, ਤੀਲੀ, ਮਛਲੀ, ਰੇਖ, ਮੇਖ ਮੁਰਕੀ ਤੇ ਨੁਕਰਾਂ ਆਦਿ। ਦੇਖੋ, ਕਈ ਵਾਰੀ ਗਹਿਣੇ ਆ, ਜਿਵੇਂ ਮੰਨ ਲਓ ਤੀਲੀ ਕਿੱਥੇ ਪਹਿਨਿਆ ਜਾਣ ਵਾਲਾ ਗਹਿਣਾ ਹੈ। ਇਸ ਤਰ੍ਹਾਂ ਤੁਸੀਂ ਗਹਿਣੇ ਯਾਦ ਰੱਖਣੇ ਨੇ ਕਿ ਮੱਥੇ ਤੇ ਕਿਹੜੇ ਲਗਾਏ ਜਾਂਦੇ ਨੇ, ਨੱਕ 'ਚ ਕਿਹੜੇ ਪਾਏ ਜਾਂਦੇ ਨੇ। ਤੇ ਕੰਨਾਂ ਦੇ ਗਹਿਣਿਆਂ ਦੀ ਗੱਲ ਕਰਦੇ ਹਾਂ, ਝੁਮਕੇ, ਨੱਤੀਆਂ, ਵਾਲੇ, ਡੰਡੀਆਂ, ਮੁੰਗਰੇ, ਸੋਨ ਚਿੜੀਆਂ, ਬੂੰਦੇ, ਲੋਟਨ, ਤੁੰਗਲ, ਕਾਂਟੇ, ਮੁੰਦਰਾਂ, ਝੁਮਕੀ, ਪਿੱਪਲ ਪੱਤੀਆਂ, ਬੁਝਲੀਆਂ, ਟੋਪਸ, ਕੋਕਰੂ, ਰੇਲਾਂ, ਬਹਾਦਰੀਆਂ ਤੇ ਮਾਮੇ ਮੁਰਕੀਆਂ ਆਦਿ। ਪਿੱਪਲ ਪੱਤੀਆਂ ਬਾਰੇ ਇੱਕ ਮੇਰੀ ਵੀਡੀਓ ਅਲੱਗ ਹੈ, ਤੁਸੀਂ ਇਸ ਵੀਡੀਓ ਨੂੰ ਵੀ ਜ਼ਰੂਰ ਦੇਖਣਾ। ਗਲ ਦੇ ਗਹਿਣੇ ਤਵੀਤ, ਤੰਦੀਰਾ, ਹੱਸ, ਕੰਠੀ, ਮਾਲਾ, ਹਮੇਲਾਂ, ਅਨਾਮ, ਗਾਨੀ, ਗੁਲੂਬੰਦ, ਜੰਜੀਰੀ, ਹਾਰ, ਕੈਂਠਾ, ਹਮਲੇ ਤੇ ਨਾਮੀਆਂ, ਇਹ ਗਲ ਦੇ ਵਿੱਚ ਪਾਏ ਜਾਣ ਵਾਲੇ ਗਹਿਣੇ ਹਨ।
ਗਲ ਦੇ ਗਹਿਣੇ ਤੇ ਗਲਤੀ ਨਾਲ ਲਿਖਿਆ ਗਿਆ ਹੈ ਜੀ, ਗਲ ਦੇ ਗਹਿਣੇ। ਬਾਹਾਂ ਦੇ ਗਹਿਣੇ: ਵੰਗਾਂ, ਚੂੜੀਆਂ, ਬਾਜੂਬੰਦ, ਪਰੀਬੰਦ, ਚੂੜਾ, ਪੌਂਚੀ, ਕੰਗਨ, ਕੜਾ, ਸੂਤੜਾ, ਗੋਖੜੂ, ਸਿੰਘਾੜੇ, ਲੱਛੇ ਤੇ ਬਾਂਕਾ ਆਦਿ। ਇਹ ਗਹਿਣੇ ਜਿਹੜੇ ਨੇ ਬਾਹਾਂ ਦੇ ਵਿੱਚ ਧਾਰਨ ਕੀਤੇ ਜਾਂਦੇ ਨੇ। ਚੂੜਾ ਵਿਆਹ ਦੇ ਸਮੇਂ ਕੁੜੀਆਂ ਪਹਿਨਦੀਆਂ ਨੇ ਤੇ ਚੂੜੀਆਂ ਜਿਹੜੀਆਂ ਨੇ ਸਾਉਣ ਮਾਹ ਦੇ ਵਿੱਚ ਕੁੜੀਆਂ ਦੇ ਦੁਆਰਾ ਜ਼ਰੂਰ ਪਾਈਆਂ ਜਾਂਦੀਆਂ ਹਨ। ਹੱਥਾਂ ਦੇ ਗਹਿਣੇ: ਮੁੰਦਰੀ, ਛਾਪ, ਆਰਸੀ, ਛੱਲਾ, ਰਤਨ ਚੌਂਕ, ਹੱਥ ਫੁੱਲ, ਕਲੀਚੜੀਆਂ ਤੇ ਮੁੰਦਰੀਆਂ ਆਦਿ। ਆਰਸੀ ਤੋਂ ਭਾਵ ਸ਼ੀਸ਼ਾ, ਕਿ ਮੁੰਦਰੀ ਦੇ ਵਿੱਚ ਸ਼ੀਸ਼ਾ ਜੜਿਆ ਹੁੰਦਾ ਹੈ ਤੇ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਦਾ ਨਾਮ ਵੀ ਆਰਸੀ ਹੈ। ਤਾਂ ਆਰਸੀ ਜਿਹੜਾ ਹੈ ਹੱਥਾਂ ਦਾ ਗਹਿਣਾ ਹੈ। ਪੈਰਾਂ ਦੇ ਗਹਿਣਿਆਂ ਦੀ ਗੱਲ ਕਰੀਏ, ਬਾਂਕਾਂ, ਲੱਛੀਆਂ, ਪਟੜੀਆਂ, ਸਗਲੇ, ਪੰਜੇਬਾਂ, ਝਾਂਜਰਾਂ, ਬਿਛੂਏ, ਛੱਲੀਆਂ ਤੇ ਗੁੱਠੜੇ ਆਦਿ। ਇਹ ਜਿਹੜੇ ਨੇ ਪੈਰਾਂ 'ਚ ਪਹਿਨਣ ਵਾਲੇ ਗਹਿਣੇ ਨੇ। ਗਹਿਣੇ ਦਾ ਨਾਂ ਪੁੱਛ ਕੇ ਇਹ ਕਿੱਥੇ ਪਾਇਆ ਜਾਂਦਾ ਹੈ? ਸੋ ਹਰ ਤਰ੍ਹਾਂ ਦੇ ਗਹਿਣੇ ਜਿਹੜੇ ਨੇ ਕਿੱਥੇ ਕਿੱਥੇ ਧਾਰਨ ਕੀਤੇ ਜਾਂਦੇ ਨੇ, ਕਿੱਥੇ ਕਿੱਥੇ ਪਾਏ ਜਾਂਦੇ ਨੇ, ਗਹਿਣੇ ਦਿੱਤੇ ਨੇ, ਤੁਸੀਂ ਉਸ ਨੂੰ ਜ਼ਰੂਰ ਯਾਦ ਕਰਨਾ ਹੈ। ਹਾਰ ਸ਼ਿੰਗਾਰ 'ਚ ਕੀ ਆਉਂਦਾ ਹੈ ਜੀ? ਸ਼ੀਸ਼ਾ, ਕੰਘੀ, ਸੁਰਮਾ, ਗੁੱਤ, ਪਰਾਂਦਾ, ਸੁਰਖੀ, ਸਿਰ ਗੁੰਦਣਾ, ਪੱਟੀਆਂ, ਮਹਿੰਦੀ, ਦੰਦਾਂ ਲਈ ਦੰਦਾਸਾ, ਸੰਧੂਰ ਆਦਿ ਇਹ ਹਾਰ ਸ਼ਿੰਗਾਰ ਵਿੱਚ ਸ਼ਾਮਲ ਹਨ। ਇਹ ਸਾਰੇ ਗਹਿਣੇ ਅਤੇ ਹਾਰ ਸ਼ਿੰਗਾਰ ਦੇ ਚਿੰਨ੍ਹ ਸਾਡੇ ਪੰਜਾਬੀ ਸੱਭਿਆਚਾਰ ਦਾ ਪ੍ਰਮੁੱਖ ਪੱਖ ਹਨ, ਜਿਨ੍ਹਾਂ ਦਾ ਲੋਕ ਕਲਾਵਾਂ ਦੇ ਵਿੱਚ ਬਹੁਤ ਜ਼ਰੂਰੀ ਜ਼ਿਕਰ ਆਉਂਦਾ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜਾਬ ਦੇ ਲੋਕ ਗਹਿਣੇ ਕਿਹੜੇ ਕਿਹੜੇ ਨੇ, ਇਹਨਾਂ ਵਿੱਚੋਂ ਕਈ ਗਹਿਣੇ ਜਿਹੜੇ ਹੈ ਉਹ ਸਾਡੇ ਸੱਭਿਆਚਾਰ ਦੇ ਵਿੱਚੋਂ ਵਿਸਰ ਚੁੱਕੇ ਨੇ, ਉਹਨਾਂ ਦੇ ਬਾਰੇ ਗੱਲਬਾਤ ਕੀਤੀ। ਪੰਜਾਬੀ ਮਾਸਟਰ ਕੈਡਰ ਤੇ ETT ਦੇ ਵਿੱਚ ਇਹ ਪ੍ਰਸ਼ਨ ਜ਼ਰੂਰ ਪੁੱਛੇ ਜਾਂਦੇ ਹਨ। ਸੋ ਹੋਰ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ। ਜਨਰਲ ਨੌਲੇਜ, ਕਰੰਟ ਅਫੇਅਰ, ਪੰਜਾਬੀ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਇਸ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਧੰਨਵਾਦ।